ਅਚਾਰ ਤੇ ਗੰਢਿਆਂ ਨਾਲ ਰੋਟੀ ਖਾਣਾ ਹੈ।
ਪਾਊਡਰ ਦੀ ਸਾਨੂੰ ਲੋੜ ਨਹੀਂ ਜੀ।
ਹੈਂ?
ਪਾਊਡਰ ਦੀ ਲੋੜ ਨਹੀਂ ਪਾਊਡਰ ਵਾਧੂ ਪਈ ਆ।
ਪਾਊਡਰ ਦੀ ਲੋੜ ਨਹੀਂ। ਮੈਂ ਕਿਹਾ ਮੈਂ ਵੀ ਵੈਸਟ ਇੰਡੀਜ਼ ਵਾਲਾ ਹੀ ਲੱਗੂ, ਪਰਵਾਹ ਨਾ ਕਰ ਜੇ 2000 ਰੁਪਏ ਖੜਾ ਰਹੂੰਗਾ ਇੱਥੇ। ਹੈਂ, ਸਵਾਲ ਇਹ ਹੈ ਕਿ ਮੈਂ ਅੱਜ ਹੁਣ ਤੇ ਮੁਕਤ ਹਾਂ, ਇਹਨਾਂ ਮਿਹਨਤੀ ਲੋਕਾਂ ਦੀ ਆਵਾਜ਼ ਚੁੱਕਣ ਆਇਆ। ਕਈ ਕਹਿਣਗੇ ਜੀ ਗਰੀਬ ਇੱਥੇ ਤਾਂ ਅਸਲ ਗੱਲ ਇਹ ਹੈ ਕਿ ਇਹਨਾਂ ਦੀ ਜੇ ਮਿਹਨਤ ਦਾ ਬੁੱਕਤ ਨਹੀਂ, ਫਿਰ ਕਿਸੇ ਦੀ ਮਿਹਨਤ ਦੀ ਬੁੱਕਤ ਨਹੀਂ। ਹੁਣ ਵੇਖੋ, ਆਹ ਤਾਰਾਂ ਨੇ, ਇਧਰੋਂ ਜਰਾ ਇੱਕ ਦੇਖਣ ਦੇ ਜਰਾ, ਆਹ ਤਾਰਾਂ ਨੇ, ਆਹ ਤਾਰ ਹੈ, ਆਹ ਥੋੜਾ ਜਿਹਾ ਪਿੱਛੇ, ਇਹ ਆਹ ਸਾਹਮਣੇ ਜਿਹੜੀ ਹੈ ਨਾ, ਇਹ ਜਿਹੜੀ ਜਿੱਥੇ ਜਵਾਨ ਪਰੇਡ ਕਰਦੇ ਆ ਜੀ, ਜੀ, ਠੀਕ ਹੈ, ਤੇ ਇਦੋਂ ਅੱਗੇ ਆਹ ਖੇਤ ਨੇ ਹੁਣ ਕਿਸਾਨਾਂ ਦੇ ਸਾਡੇ, ਜਿੱਥੇ ਕਹਿੰਦੇ ਨੇ ਵੀ ਅਚਾਰ ਨਾਲ ਤੇ ਗੰਢਿਆਂ ਨਾਲ ਖਾਂਦੇ ਰੋਟੀ, ਹਾਂ, ਤੇ ਅਸੀਂ ਤੇ ਦੇਸੀ ਘਿਓ ਨਾਲ ਖਾਂਦੇ ਆ, ਇਹੋ ਜਿਹੀ ਗੱਲ ਨਹੀਂ। ਇਹ ਉਹ ਪਿੱਛੇ, ਉਹ ਪਿੱਛੇ ਇਹ ਕਿਉਂ ਹੈ ਗੁਰਬਤ? ਕਿਉਂਕਿ 2018 ਤੋਂ ਇਹਨਾਂ ਮਿਹਨਤੀ, ਮਿਹਨਤ ਕਸ਼, ਖੂਨ ਪਸੀਨਾ ਬਹਾ ਕੇ ਰੋਟੀ ਖਾਣ ਵਾਲਿਆਂ ਨੂੰ ਕੋਈ ਕੰਪਨਸੇਸ਼ਨ ਨਹੀਂ ਮਿਲੀ ਹੈ। ਔਰ ਇਹ ਕੰਪਨਸੇਸ਼ਨ ਦਾ ਬੇਸਿਕ ਹੀਲਾ, ਔਰ ਇਹ 'ਚ ਕੋਈ ਇਹ ਨਾ ਸੋਚੇ ਵੀ ਮੈਂ ਕਿਸੇ ਸਰਕਾਰ ਦੀ ਨਿੰਦਾ ਕਰਨ ਆਇਆ ਜਾਂ ਮੈਂ ਕਿਸੇ ਸਰਕਾਰ ਦੇ ਪੱਖ 'ਚ ਆਇਆ, ਮੈਂ ਕਿਸਾਨ ਦੇ ਪੱਖ 'ਚ ਆਇਆ। ਔਰ ਮੈਂ ਸਾਫ਼-ਸਾਫ਼ ਕਹਿਣਾ ਕਿ ਇਹਦੇ 'ਚ 50% ਸਟੇਟ ਦੀ ਸਰਕਾਰ ਪਾਉਂਦੀ ਹੈ। ਮੈਨੂੰ ਉਦੋਂ ਵੀ ਯਾਦ ਹੈ ਕਿ ਜਦੋਂ ਮੈਂ ਅੰਮ੍ਰਿਤਸਰ ਪਹਿਲੀ ਵਾਰ ਐਮਪੀ ਬਣਿਆ, ਉਦੋਂ 4000 ਹੁੰਦੀ ਸੀ ਕੰਪਨਸੇਸ਼ਨ ਜੀ, ਤੇ ਅੱਜ 10,000 ਹੈ ਕੰਪਨਸੇਸ਼ਨ। ਸਟੇਟ ਦੀ ਸਰਕਾਰ ਜਿਹੜੀ ਹੈਗੀ ਹੈ ਉਹ 50% ਪਾਉਂਦੀ ਹੈ ਤੇ ਸੈਂਟਰ ਦੀ ਸਰਕਾਰ 50% ਪਾਉਂਦੀ ਹੈ। ਇਸੇ ਕਰਕੇ ਮੈਂ ਕਹਿਣਾ ਕਿ Punjab ਦੇ ਲਾਅ ਐਂਡ ਆਰਡਰ ਨੂੰ ਛੱਡ ਕੇ ਹਰ ਮਸਲੇ ਦਾ ਹੱਲ ਇਨਕਮ ਹੈ। ਜੇ ਤੁਹਾਡੇ ਕੋਲ 50 ਪੈਸੇ ਹੋਣ ਤੇ ਤੁਹਾਨੂੰ ਰੁਪਈਆ ਮਿਲਦਾ ਹੈ, ਔਰ ਨਾ ਸਿਰਫ ਤੁਹਾਨੂੰ ਰੁਪਈਆ ਮਿਲਦਾ, ਇਹਨਾਂ ਕਿਸਾਨਾਂ ਦਾ ਗੰਢੇ ਨਾਲ ਰੋਟੀ ਖਾਣ ਦਾ ਤੇ ਦਾਲ ਮੱਖਣੀ ਖਾਣ ਦਾ ਇੰਨਾ ਹੀ ਫਰਕ ਹੈ। ਇੰਨਾ ਤਾਂ ਡਿਜ਼ਰਵ ਕਰਦੇ ਹੀ ਆ ਨਾ, ਠੀਕ ਹੈ। ਹੁਣ ਇਹ ਮਜਬੂਰੀ ਇਹ ਹੈ ਕਿ ਜ਼ਮੀਨ ਆ ਗਈ, ਆ ਜ਼ਮੀਨ ਹੈ ਇਹਨਾਂ ਦੀ। ਇਹ ਕਿਹਦੀ ਜ਼ਮੀਨ ਹੈ ਸਾਹਮਣੇ? ਇਹ ਤੁਹਾਡੀ ਹੈ? ਕੀ ਨਾਂ ਹੈ?
ਜੱਟੂ ਸਿੰਘ।
ਜੱਟੂ ਸਿੰਘ। ਕਿੰਨੀ ਹੈ?
ਸਰ, ਇੱਥੇ 4.5 ਕਿੱਲੇ ਮੇਰੇ ਕੋਲ।
ਇੱਥੇ 4.5, ਇੱਥੇ ਸਭ ਤੋਂ ਵੱਧ ਕਿਹਦੀ ਹੈ?
ਇੱਥੇ ਤਾਂ ਸਰ ਵੱਧ ਕੋਈ ਨਹੀਂ, 4-5, 5 ਏਕੜ ਵਾਲਾ।
ਅੱਛਾ, 4-4, 5-5 ਕਿੱਲੇ ਆ। ਤੇ ਸਵੇਰੇ ਜਿਹੜਾ
ਪਾਣੀ ਬਹੁਤ
ਸਰ, ਇੱਕ ਜਾਨਵਰ ਦੀ ਸਾਨੂੰ ਬੜੀ ਦਿੱਕਤ ਰਹਿੰਦੀ ਸਰ, ਜਾਨਵਰ ਸੂਰ।
ਜਾਨਵਰ ਸੂਰ ਹੈ ਨਾ,
ਅੱਧੀ ਤਬਾਹੀ
ਸੂਰ ਖਾ ਜਾਂਦੇ, ਸੂਰ ਖਾ ਜਾਂਦੇ।
ਨਾ ਸਾਨੂੰ ਕਿਸੇ ਤਰ੍ਹਾਂ
ਇਹ ਸਾਨੂੰ ਜੀ ਪਾਣੀ ਪੀਣ ਨੂੰ ਨਹੀਂ ਨਾ ਲਾਇਕ ਰਹਿ ਗਿਆ ਤੇ ਨਾ ਹੀ ਫਸਲ ਦੇ ਲਾਇਕ ਰਹਿ ਗਿਆ, ਸਭ
ਤੇ ਫਿਰ ਪਾਣੀ ਕਿੱਥੋਂ ਲਾਉਂਦੇ ਹੋ?
ਪਾਣੀ ਤਾਂ
ਫਸਲ ਖਰਾਬ ਹੋ ਰਹੀ ਹੈ, ਕਲਰ ਬਣ ਰਹੀ ਸਰ।
ਕਲਰ। ਹੁਣ ਵੇਖੋ, ਇਹਨਾਂ ਦੀ ਸਾਰ ਜੇ ਨਾ ਲਵਾਂਗੇ ਤੇ ਕਿਹਦੀ ਸਾਰ ਲਵਾਂਗੇ, ਮੈਨੂੰ ਦੱਸੋ। ਹਾਂਜੀ। ਤੁਸੀਂ ਕਹਿੰਦੇ ਹੋ ਕਿਸਾਨਾਂ ਦੀ ਗੱਲ, ਮੈਂ ਕਹਿੰਦਾ ਕੰਪਨਸੇਸ਼ਨ ਦੀ ਗੱਲ ਮੈਂ ਕੀਤੀ ਸੀ ਅੱਜ ਤੋਂ 20 ਦਿਨ ਪਹਿਲਾਂ, ਅੱਜ ਕਿਸਾਨ ਧਰਨੇ ਵੀ ਲਾ ਰਹੇ ਆ। ਵੇਖੋ, 2 ਘੰਟੇ ਬਿਜਲੀ ਆਉਂਦੀ ਹੈ, 2 ਘੰਟੇ।
ਤੇ ਅੱਜ ਮੈਂ ਸਵੇਰੇ ਕਿਹਾ ਸੀਗਾ, ਅੱਜ PPCL ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜੇ ਮੈਂ ਤੁਸੀਂ ਕਹੋ ਤਾਂ ਮੈਂ ਪੜ੍ਹ ਕੇ ਸੁਣਾ ਦੇਣਾ।
ਜੀ ਜੀ।
ਤੁਸੀਂ ਸੁਣਨਾ ਚਾਹੋਗੇ?
सुनाओ सुनाओ।
ਲਓ।
ਸਰ, ਤੁਸੀਂ ਤਾਂ ਮੂੰਹ ਜ਼ਬਾਨੀ ਦੱਸ ਦੋਗੇ।
ਨਹੀਂ, ਮੈਂ ਮੂੰਹ ਜ਼ਬਾਨੀ ਦੱਸ ਦੇਣਾ ਜੇ
नहीं, शॉर्ट में बता दो सर, शॉर्ट में।
ਸਰ, ਹੋਰ ਛੋਟੀ ਜਿਹੀ ਬੇਨਤੀ ਹੈ।
ਸ਼ਾਰਟ में ਇਹ ਹੈ, ਸ਼ਾਰਟ में ਇਹ ਹੈ ਕਿ ਭਾਈ ਤੁਸੀਂ Punjab ਦੇ ਲੋਕ ਹੁਣ ਸਾਡੇ ਨਾਲ ਥੋੜੀ ਜੀ ਕੋਆਪਰੇਸ਼ਨ ਕਰੋ, ਕਿਉਂਕਿ ਅਗਲੇ 3 ਦਿਨ ਤਲਵੰਡੀ ਸਾਬੋ ਤੇ ਰੋਪੜ ਵਾਲਾ ਪਲਾਂਟ ਬੰਦ ਰਹੇਗਾ। ਉਹ ਭਾਈ ਹੁਣ ਹੋਰ ਕਿਹੜੀ ਕੋਆਪਰੇਸ਼ਨ ਕਰਦੇ ਹੋ? ਜੇ 22 ਘੰਟਿਆਂ ਚੋਂ 2 ਘੰਟੇ ਤੇ ਆਉਂਦੀ ਹੈ, ਹੁਣ 2 ਘੰਟੇ ਵੀ ਨਹੀਂ ਆਉਣੀ। ਇਹ ਹਿਸਾਬ ਹੈ, ਇੱਕ ਮੌਕਾ ਆਪ ਨੂੰ, ਨਾ ਬੱਤੀ ਦਿਨ ਨੂੰ ਤੇ ਨਾ ਰਾਤ ਨੂੰ। ਇਹ ਹਿਸਾਬ ਕਿਤਾਬ ਚੱਲ
ਬਾਲ ਬੱਚਾ ਬੱਚਾ ਰਾਤੀ ਲਾਈਟ ਨਹੀਂ ਦਿੰਦੇ।
ਗੱਲ ਹਕੀਕਤ ਹੈ ਨਾ।
सिद्धू साहब, सिद्धू साहब, ये Punjab में
ਮੱਛਰ ਹੈਗਾ ਪਿੰਡ ਦੇ ਜਵਾਕਾਂ ਨੂੰ।
एक मिनट यार, बात कर लेते ਸਿੱਧੂ
हैं। ਠਹਿਰ ਯਾਰ, ਤੂੰ ਸੁਣਦੇ ਹੋ ਨਹੀਂ ਸੁਣਦੇ ਨਾ?
ਲਾਈਟ ਰਾਤ ਨੂੰ ਹੀ ਨਹੀਂ ਦਿੰਦੇ।
ਰਾਤ ਨੂੰ ਵੀ ਨਹੀਂ ਆਉਂਦੀ।
ਉਹ ਬੱਚੇ ਸਾਰੀ ਰਾਤ ਰੋਂਦੇ ਲਾਂਦੇ ਜੀ ਨੂੰ ਬਿਜਲੀ ਵਾਲਿਆਂ ਨੂੰ।
ਇੱਕ ਮਿੰਟ ਠਹਿਰ ਨਾ, ਤੇਰੇ ਸਵਾਲਾਂ ਦੀ ਗੱਲ ਛੱਡ, ਮੈਂ ਲੋਕਾਂ ਦੀ ਗੱਲ ਕਰਦਾ। ਦੱਸ ਵੀ ਕਿੰਨੀ ਬੱਤੀ ਆਉਂਦੀ ਆ? ਇਹ ਤਾਂ ਮੇਰੇ ਰਿਸ਼ਤੇਦਾਰ ਨਹੀਂ।
ਹਾਂ ਸਰ, ਸਵੇਰੇ ਦੀ 1 ਘੰਟਾ ਸਿਰਫ ਚੱਲੀ ਲੈ।
ਇਹ ਕਹਿਣਾ ਸਾਡੀ ਕਣਕ 20 ਮਣ ਵੀ
ਤੇ ਰਾਤੀ?
ਰਾਤ ਨੂੰ ਤਕਰੀਬਨ 11:30
ਕਿੱਲਾ ਝੜੀ। 20 ਮਣ ਕਣਕ ਨਿਕਲੀ ਹੈ।
ਕਿੰਨੇ ਮਣ?
20 ਮਣ।
20 ਮਣ।
ਕਹਿੰਦਾ ਲਾਈਟ ਦਿੱਤੀ ਨਹੀਂ।
ਸਾਰੇ ਕੱਟ ਲਾ।
ਸਾਰੇ ਕੱਟ ਸਰ ਲਾ।
ਸਾਰੇ ਕੱਟ ਲਾ।
ਨਹੀਂ, 4 ਦਿਨ ਹੋ ਗਏ ਲਾਈਟ ਨਹੀਂ ਆਈ।
ਸਰ, ਕਬਾਏ ਵੀ ਆਪਾਂ ਜਨਰੇਟਰ ਹੀ ਚਲਾਈ ਰੱਖਿਆ ਸਵੇਰੇ ਤੇ ਜਨਰੇਟਰ।
ਤੁਸੀਂ ਤੇ ਜਨਰੇਟਰ ਚਲਾ ਲਓ ਹੁਣ, ਇਹ ਜਿਹੜਾ ਰੋਟੀ ਖਾਂਦਾ, ਇਹ ਕਿੱਥੇ ਚਲਾਊ?
ਅਸੀਂ ਕਿੱਥੇ ਚਲਾਈਏ?
100 ਰੁਪਏ ਲੀਟਰ ਸਰ ਡੀਜ਼ਲ ਹੈਗਾ, 100 ਤੋਂ ਉੱਤੇ।
सिद्धू साहब, सिद्धू साहब।
ਸਰ, ਛੋਟੀਆਂ ਛੋਟੀਆਂ ਦੁਕਾਨਾਂ ਛੋਟੀਆਂ ਛੋਟੀਆਂ ਦੁਕਾਨਾਂ ਤੇ ਛਾਪੇ ਮਾਰਨੇ ਸ਼ੁਰੂ।
ਖੜ ਜਾ ਯਾਰ।
ਮੇਰੇ 30,000 ਪਰਸੋਂ ਜੁਰਮਾਨਾ ਕਰ ਗਏ ਵੀ ਤੇਰਾ ਮਾਫੀ ਵਾਲਾ ਮੀਟਰ ਲੱਗਿਆ ਜੀ, ਛੋਟੀ ਦੁਕਾਨ ਕਰਿਆਨੇ ਦੀ। ਆਹ ਹਾਲ ਸ਼ੁਰੂ ਕਰਤਾ ਪਿੰਡ ਦੇ ਵਿੱਚ, ਇੰਨੇ ਧੱਕੇਸ਼ਾਹੀ ਹੋ ਰਹੀ। ਮੰਨ ਲਓ ਗਰੀਬ ਕਿਸੇ ਦੇ ਕੋਲ 30 ਰੁਪਏ ਨਹੀਂ ਹੈਗੇ।
ਹੁਣ ਜਿਹੜੀ ਝਾੜ ਘਟਣ ਦੀ ਗੱਲ ਕੀਤੀ ਹੈ, ਮੈਂ ਪਿਛਲੇ 20 ਦਿਨਾਂ ਦਾ ਕਹਿ ਰਿਹਾ ਕਿ ਭਾਵੇਂ ਝਾੜ ਘਟਿਆ, ਪਰ ਪਰਮਾਤਮਾ ਹਰੇਕ ਔਖਿਆਈ ਦੇ ਵਿੱਚ ਕੋਈ ਨਾ ਕੋਈ ਖਿੜਕੀ ਦਰਵਾਜ਼ਾ ਜ਼ਰੂਰ ਖੋਲਦਾ ਹੈ। 4000 ਰੁਪਏ ਨੂੰ, 3500 ਰੁਪਏ ਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਣਕ ਵਿਕ ਰਹੀ ਹੈ ਅੱਜ ਜੀ, ਕਿਉਂਕਿ ਕਣਕ ਦੀ ਸਕੈਰਸਿਟੀ ਹੈ ਔਰ ਖਾਸ ਤੌਰ ਤੇ ਯੂਕਰੇਨ ਔਰ ਰਸ਼ੀਆ ਦੀ ਲੜਾਈ ਕਰਕੇ, ਇਸ ਆਪਦਾ ਕਰਕੇ ਇਹ ਕਣਕ ਬੜੀ ਜ਼ਿਆਦਾ ਮਹਿੰਗੀ ਹੋ ਗਈ ਹੈ। ਹੁਣ ਮੈਨੂੰ ਦੱਸੋ, 400 ਰੁਪਏ ਕੰਪਨਸੇਸ਼ਨ ਕਿਉਂ ਨਹੀਂ ਦੇ ਰਹੇ ਭਾਈ? ਦੂਜੀ ਗੱਲ, 22 ਕਿਸਾਨਾਂ ਨੇ ਖੁਦਕੁਸ਼ੀ ਕਰ ਲਈ। ਮੈਂ ਤੁਹਾਨੂੰ ਜੇ ਨਾਮ ਤੁਸੀਂ ਨਾਮ ਤੁਹਾਡੇ ਕੋਲ ਹੋਣੇ, ਲੇਕਿਨ ਕਿਸ ਤਰੀਕੇ ਨਾਲ?
ਜੀ ਜੀ।
ਕਿਸੇ ਨੇ ਗੱਡੀ ਅੱਗੇ ਆ ਕੇ, ਕਿਸੇ ਨੇ ਫਾਹਾ ਲਾ ਕੇ, ਕਿਸੇ ਨੇ ਟੋਭੇ ਛਾਲ ਮਾਰ ਕੇ, ਟੋਭੇ 'ਚ ਨੀਵਾਂ ਹੋ ਕੇ ਉੱਥੇ ਛਾਲ ਮਾਰ ਕੇ, ਕਿਸੇ ਨੇ ਗੱਡੀ ਦੇ ਅੱਗੇ ਛਾਲ ਮਾਰ ਕੇ, ਆ ਕੱਲ ਪਰਸੋਂ ਮੈਂ ਗਿਆ ਸੀ ਜਿੱਥੇ ਆਪਾਂ ਗਏ ਸੀ, ਕਿੱਥੇ ਗਏ ਸੀ? ਮੌੜ ਗਿਆ ਸੀ ਮੈਂ, ਨਹੀਂ ਨਾਭੇ, ਤੁੰਗਾ ਨਾਭੇ ਗਿਆ ਸੀ ਮੈਂ। ਉਹਨੇ ਸਲਫਾਸ ਖਾ ਕੇ, ਔਰ ਕਹਿੰਦੇ ਇੰਨੀ ਕੁ ਦਰਦ ਹੁੰਦੀ ਹੈ ਜਦੋਂ ਸਲਫਾਸ ਖਾਂਦਾ ਬੰਦਾ, ਅੰਤਾਂ ਉਤਾਂ ਪੜਦੀ, ਕਹਿੰਦੇ ਮਤਲਬ ਜਿਵੇਂ ਮਾਚੀ ਮਰ ਗਿਆ ਸੀ, ਕਹਿੰਦੇ ਕੋਈ ਅਹਿਸਾਸ ਹੀ ਨਹੀਂ ਸੀ ਉਹਨੂੰ। ਕਹਿੰਦਾ ਮੈਂ ਜੀ ਕੇ ਲੈਣਾ ਕੀ ਹੈ। ਔਰ ਉਹ ਇਸ ਕਰਕੇ ਵੀ ਅਗਲੇ ਠੇਕੇ ਲੈਣ ਤੋਂ ਅੱਜ ਉਹਦੀ ਹਾਲਾਤ ਇਹੋ ਜਿਹੇ ਨਹੀਂ ਕਿ ਮੈਂ ਅਗਲਾ ਠੇਕਾ ਲੈ ਸਕਾਂ। ਸੋ ਇਸ ਕਰਕੇ ਮੈਂ ਫੇਰ ਦਰਖਾਸਤ ਕਰਦਾ ਸੈਂਟਰ ਦੀ ਸਰਕਾਰ ਨੂੰ ਕਿ ਨੰਬਰ 1, ਜਿਹੜੇ ਤਾਰਾਂ ਪਾਰ ਵਾਲੇ ਜਿੰਨੇ ਕਿਸਾਨ ਨੇ ਇਹਨਾਂ ਦੀ ਮੈਂ ਡਿਪਟੀ ਕਮਿਸ਼ਨਰ ਨੂੰ ਵੀ ਫੋਨ ਕੀਤਾ ਸੀ ਤੇ ਡਿਪਟੀ ਕਮਿਸ਼ਨਰ ਕਹਿੰਦਾ ਸਰ ਮੈਂ ਦੇਖ ਕੇ ਦੱਸੂਗਾ। ਤੇ ਮੈਨੂੰ ਤਾਂ ਪਤਾ ਸੀ ਵੀ 2018 ਤੋਂ ਕੋਈ ਕੰਪਨਸੇਸ਼ਨ ਨਹੀਂ ਮਿਲੀ। ਇਸੇ ਕਰਕੇ ਮੈਂ ਕਹਿੰਦਾ ਕਿ ਮਾਫੀਆ ਰਾਜ ਖਤਮ ਹੋਣਾ ਚਾਹੀਦਾ ਹੈ। ਕਿਉਂ ਅਸੀਂ ਸੁਵਿਧਾਵਾਂ ਨਹੀਂ ਦੇ ਸਕਦੇ? ਕਿਉਂ ਅਸੀਂ ਸਹੂਲਤਾਂ ਨਹੀਂ ਦੇ ਪਾ ਰਹੇ? ਕਿਉਂ ਅਸੀਂ 600 ਯੂਨਿਟ ਨਹੀਂ ਦੇ ਪਾ ਰਹੇ? ਕਿਉਂ ਇਹਨਾਂ ਕੱਚਿਆਂ ਨੂੰ ਪੱਕੇ ਨਹੀਂ ਕਰ ਪਾ ਰਹੇ? ਕਿਉਂ ਇਹ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ ਇਹਨਾਂ ਦਾ ਨੋਟੀਫਿਕੇਸ਼ਨ ਨਹੀਂ ਕਰ ਪਾ ਰਹੇ? ਕਿਉਂਕਿ ਸਾਡੇ ਕੋਲ ਸੋਰਸਸ ਆਫ ਇਨਕਮ ਹੈ ਹੀ ਨਹੀਂ।
ਸਾਡੇ ਬਾਰਡਰ
ਸਮਝੋ, ਜੇ ਹੋਣ ਤੇ 50 ਪੈਸੇ ਦੇ ਕੇ ਤੁਸੀਂ ਰੁਪਈਏ ਲੈ ਸਕਦੇ। ਔਰ ਇਹ ਜਿਹੜੀ ਹੈਂ?
ਜ਼ਮੀਨਾਂ ਵੀ ਟੁੱਟ ਗਈਆਂ, ਜ਼ਮੀਨਾਂ ਵੀ ਟੁੱਟ
ਔਰ ਜਿਹੜੀ ਇਨਕਮ ਹੈ, ਇਹ ਸਟੇਟ ਦੀ ਇਨਕਮ ਨੂੰ ਡਬਲ ਕਰ ਸਕਦੇ ਆ।
2007 ਚ
ਹੁਣ ਜੇ 50 ਪੈਸੇ ਪਾ ਕੇ ਤੁਹਾਨੂੰ ਰੁਪਈਆ ਦਿੰਦਾ ਹੋਵੇ, ਇੱਕ ਮਿੰਟ, ਇੱਕ ਮਿੰਟ, ਜੇ ਤੁਹਾਨੂੰ 50 ਪੈਸੇ ਪਾ ਕੇ ਰੁਪਈਆ ਦਿੰਦਾ ਹੋਵੇ ਤੇ ਤੁਸੀਂ ਕਿਉਂ ਨਹੀਂ ਲਓਗੇ? ਮੈਂ ਇਹੀ ਕਹਿਣਾ ਕਿ ਇਸ ਮਾਫੀਏ ਨੂੰ ਮਾਰੋ। 6 ਚੀਜ਼ਾਂ ਨੇ ਜਿਹੜੀਆਂ ਅੱਜ ਸਰਕਾਰ ਕਰ ਸਕਦੀ ਹੈ। ਨੰਬਰ 1 ਸ਼ਰਾਬ, ਇਹਨਾਂ ਦੀ ਚੰਗੀ ਨੀਤੀ ਆਣੀ ਚਾਹੀਦੀ ਹੈ, ਇਹ GST ਤੋਂ ਪਰੇ ਨੇ, ਠੀਕ ਹੈ ਜੀ। Number 2 sand. Kejriwal ਸਾਹਿਬ ਤਾਂ ਝੂਠੇ ਨੇ, ਸੁਖਬੀਰ ਨਾਲ ਕੰਪੀਟੀਸ਼ਨ ਹੈ ਉਹਨਾਂ ਦਾ, ਠੀਕ ਹੈ ਕਿ ਨਹੀਂ? ਉਹ ਤੇ ਇੰਨੇ ਝੂਠੇ ਨੇ, ਉਹ ਕਹਿੰਦਾ 20,000 ਕਰੋੜ ਰੇਤੇ ਚੋਂ ਕੱਢਾਂਗੇ, ਜਦ ਤੱਕ ਠੇਕੇਦਾਰੀ ਸਿਸਟਮ ਹੈ ਨਾ 20,000 ਕਰੋੜ ਕੀ 200 ਕਰੋੜ ਨਹੀਂ ਨਿਕਲਦਾ, ਠੀਕ ਹੈ। ਇਹ ਚੀਜ਼ਾਂ GST ਤੋਂ ਬਾਹਰ ਨੇ, ਇਹਨਾਂ ਚੋਂ ਪੈਸੇ ਨਿਕਲ ਸਕਦੇ ਆ, ਰੇਤੇ ਚੋਂ, ਸ਼ਰਾਬ ਚੋਂ, ਟਰਾਂਸਪੋਰਟ ਚੋਂ ਤੇ ਕੇਬਲ ਚੋਂ। ਅੱਜ ਕਿਤੇ ਛਾਪਾ ਛੂਪਾ ਮਾਰਿਆ, ਮੈਂ ਤਾਰੀਫ ਕਰਦਾ। ਉਦੋਂ ਬਾਅਦ ਜ਼ਮੀਨਾਂ ਕਬਜ਼ੇ 'ਚ ਨੇ, ਬੜੇ ਬੜੇ ਧਨਾਤਾਂ ਨੇ ਜ਼ਮੀਨਾਂ ਕਬਜ਼ੇ 'ਚ ਕੀਤੀਆਂ ਹੋਈਆਂ ਨੇ। ਬੜੀਆਂ ਸਟੇਟਮੈਂਟਾਂ ਸੁਣੀਆਂ, ਮੈਨੂੰ ਬੜੀ ਖੁਸ਼ੀ ਹੈ। ਅਸੀਂ ਤੇ ਜਿਹੜੇ ਚੀਫ ਮਿਨਿਸਟਰ ਨੂੰ ਦੇ ਕੇ ਆਏ ਸੀ ਰਿਪੋਰਟ ਬਣਾਈ ਕਿ ਮੈਂ ਸੀ ਚੇਅਰਮੈਨ ਸਬ ਕਮੇਟੀ ਦਾ, ਮੈਂ ਜਿਹੜੇ ਚੀਫ ਮਿਨਿਸਟਰ ਨੂੰ ਦੇ ਕੇ ਆਇਆ, ਉਹਦੀ ਆਪਦੀ ਦੱਬੀ ਹੋਈ ਸੀ ਤੇ ਉਹਨੇ ਕਾਰਵਾਈ ਕਰਨੀ ਸੀ। ਕਰੋ ਕਾਰਵਾਈ ਠੋਕ ਕੇ, ਅਸੀਂ ਨਾਲ ਖੜੇ ਹਾਂ। ਫਿਰ ਜਿਹੜੀ ਇਹ ਟੈਕਸ ਕੰਪਲਾਈਂਸ, ਸਹੂਲਤਾਂ ਦਿੱਤੀਆਂ ਨਹੀਂ ਤੇ ਟੈਕਸ ਕਿੱਥੋਂ ਦੇਣੇ ਆ ਲੋਕਾਂ ਨੇ, ਲੇਕਿਨ ਫਿਰ ਵੀ ਕਈ ਟੈਕਸ ਨਹੀਂ ਦਿੱਤੇ ਹੁੰਦੇ, ਉਹਨਾਂ ਤੋਂ ਪੈਸੇ ਜਨਰੇਟ ਹੋ ਸਕਦੇ। ਜੇ ਉਹ ਪੈਸੇ ਅੱਜ ਸਾਡੇ ਕੋਲ ਹੋਣ, ਮੁਲਾਜ਼ਮ ਵੀ ਪੱਕੇ ਹੁੰਦੇ ਆ, ਨੌਕਰੀਆਂ ਵੀ ਦਿੱਤੀਆਂ ਜਾਂਦੀਆਂ, ਕਿਸਾਨ ਨੂੰ ਕੰਪਨਸੇਸ਼ਨ ਵੀ ਦਿੱਤੀ ਜਾਊ। ਤੇ ਆ ਜਿਹੜਾ 2018 ਤੋਂ 2018 ਤੋਂ ਜਿਹੜੀ 10,000 ਰੁਪਏ ਕੰਪਨਸੇਸ਼ਨ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੀ ਜ਼ਮੀਨ ਤਾਰਾਂ ਪਾਰ ਆ। ਆਹ ਦੇਖੋ, ਜਿਹੜੇ ਗੰਢੇ ਨਾਲ ਰੋਟੀ ਖਾਂਦੇ ਆ, ਅਚਾਰ ਨਾਲ ਰੋਟੀ ਖਾਂਦੇ ਆ, ਔਰ ਧੁੱਪੇ ਸੜ ਸੜ ਕੇ, ਮਤਲਬ ਜਿਹੜੇ
ਸਾਰਾ ਦਿਨ ਹੀ ਇੱਥੇ ਧੁੱਪੇ ਸੜ ਸੜ
4 ਘੰਟੇ ਇਹਨਾਂ ਨੂੰ ਕੰਮ ਕਰਨ ਨੂੰ ਮਿਲਦੇ ਨੇ, ਬਾਕੀ ਤੇ
3-4 ਘੰਟੇ ਕੰਮ ਕਰਕੇ
ਗਰਮੀ ਦੇ ਵਿੱਚ ਮਿਹਨਤ ਕਰੀਦਾ।
ਇੱਕ ਸਰ ਜੀ, ਇੱਕ ਮਿੰਟ, ਇੱਕ ਮਿੰਟ ਸਰ ਜੀ, ਮੇਰੀ
4 ਵਜੇ 5 ਵਜੇ ਭਜਾ ਦੇਣਾ ਵਿੱਚ।
ਸੁਣ ਲੈ, ਇਹਨਾਂ ਦੇ ਖਾਤਰ ਮੈਂ ਇਹ ਕਹਿਣਾ ਕਿ 2018 ਤੋਂ ਜਿਹੜੀ ਕੰਪਨਸੇਸ਼ਨ ਨਹੀਂ ਮਿਲੀ, ਮੈਂ ਕਿਸੇ ਸਰਕਾਰ ਦੀ ਹੋਵੇ, ਕਿਸਾਨ ਸਾਡਾ ਸਰਮਾਇਆ ਹੈ, ਅੰਨਦਾਤਾ ਹੈ, ਸਮਝਦੇ ਨਹੀਂ? ਇਸ ਕਰਕੇ ਇਹ ਕੰਪਨਸੇਸ਼ਨ ਦੁਬਾਰਾ ਇਸ਼ੂ ਹੋਣੀ ਚਾਹੀਦੀ ਹੈ। ਇਹ 50 ਪੈਸੇ ਪਾ ਕੇ ਰੁਪਈਆ ਸੈਂਟਰ ਦੀ ਸਰਕਾਰ ਤੋਂ ਲੈਣਾ ਚਾਹੀਦਾ, ਇੱਕ ਦੂਜੇ ਤੇ ਉਂਗਲਾਂ ਚੱਕਣ ਦੀ ਬਜਾਏ। ਇਹ ਮੁੱਦਾ ਮੈਂ ਇਸ ਕਰਕੇ ਚੁੱਕ ਰਿਹਾ ਕਿ ਮੇਰੇ ਦਿਲ ਦੇ ਬੜਾ ਕਰੀਬ ਹੈ ਇਹ, ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਇਹ ਤਿੰਨੇ ਡਿਸਟ੍ਰਿਕਟਾਂ ਦੇ ਵਿੱਚ 31,000 ਏਕੜ ਜ਼ਮੀਨ ਆਉਂਦੀ ਹੈ। ਹੁਣ ਕੋਈ ਸਵਾਲ ਪੁੱਛਣਾ ਹੋਵੇ ਤਾਂ ਦੱਸੋ।